ਸਿਰ ਜਿਨ੍ਹਾਂ ਦੇ ਬਹੁਤਾ ਜਨੂੰਨ ਚੜ੍ਹਿਆ ਤੇ ਜਿਹੜੇ ਜੰਗ ਜੰਗ ਪਏ ਕੁਰਲਾਂਵਦੇ ਨੇ। ਹੁੰਦੀ ਗੱਲ ਨਹੀਂ ਜਿੱਡੀ ਬਣਾ ਦਿੰਦੇ ਤੇ ਖਬਰਾਂ ਵਾਲੇ ਵੀ ਅੱਗ ਪਏ ਲਾਂਵਦੇ ਨੇ। ਮਰਦੇ ਤੇਰੇ ਮੇਰੇ ਜਿਹੇ ਆਮ ਬੰਦੇ ਤੇ ਲੀਡਰ ਕਦੋਂ ਬਾਰਡਰ ਤੇ ਜਾਵਦੇ ਨੇ। ਰਹੇ ਸੁੱਖ ਸਦਾ ਗੁਰਦਾਸ ਸੰਧੂ ਤੇ ਬੱਦਲ ਕਹਿਰ ਦੇ ਚੜ੍ਹ ਚੜ੍ਹ ਆਵਦੇ ਨੇ। ਸਾਥੀਓ, ਇੱਕ ਬਹੁਤ ਸੁਖਦ ਖਬਰ ਏ ਔਰ ਇਹ ਸੁਖਦ ਖਬਰ ਆਈ ਕਿੱਥੋਂ, ਭਾਰਤ ਵਿੱਚੋਂ ਜਾਂ ਪਾਕਿਸਤਾਨ ਦੇ ਵਿੱਚੋਂ? ਇਹ ਸੁਖਦ ਖਬਰ ਜਿਹੜੀ ਦਿੱਤੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਜਿਨ੍ਹਾਂ ਨੇ ਟਵੀਟ ਕੀਤਾ ਕਿ 7 ਤੇ 8 ਮਈ ਨੂੰ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਗੋਲਾਬਾਰੀ ਚੱਲ ਰਿਹਾ ਸੀਗਾ, ਜੰਗ ਦਾ ਜਿਹੜਾ ਇੱਕ ਬਿਗਲ ਵੱਜਿਆ ਹੋਇਆ ਸੀਗਾ, ਉਹਨਾਂ ਨੇ ਟਵੀਟ ਕੀਤਾ ਕਿ ਪੂਰੀ ਰਾਤ ਹਿੰਦੁਸਤਾਨ ਨਾਲ ਤੇ ਪਾਕਿਸਤਾਨ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਤੇ ਗੱਲਬਾਤ ਵਿੱਚ ਜਿਹੜਾ ਕਿ ਸਮਝੌਤਾ ਹੋਇਆ। ਕੱਲ੍ਹ ਲਗਭਗ ਸ਼ਾਮ ਨੂੰ 5 ਵਜੇ ਜਿਹੜਾ ਦੋਵਾਂ ਦੇਸ਼ਾਂ ਦੇ ਵਿੱਚ ਸਮਝੌਤਾ ਹੋ ਗਿਆ ਸੀ ਕਿ ਹੁਣ ਇਸ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵੱਲੋਂ ਜਿਹੜਾ ਇੱਕ ਸ਼ਾਂਤੀ ਦਾ ਮਾਹੌਲ ਬਣਿਆ ਰਹੇਗਾ। ਲੇਕਿਨ ਲਗਭਗ ਰਾਤ 9-10 ਵਜੇ ਤੱਕ ਸੋਸ਼ਲ ਮੀਡੀਆ ਤੇ ਇੱਕ ਵਾਰੀ ਫਿਰ ਦੇਖਣ ਨੂੰ ਮਿਲਿਆ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਕੁਝ ਨਿੱਜੀ ਸ਼ਹਿਰਾਂ ਦੇ ਉੱਤੇ ਜਿਹੜਾ ਕਿ ਡਰੋਨ ਦੇ ਨਾਲ ਅਟੈਕ ਕੀਤਾ ਗਿਆ। ਜਿਹੜਾ ਕ੍ਰੈਡਿਟ ਡੋਨਲਡ ਟਰੰਪ ਨੂੰ ਜਾਂਦਾ ਹੈ, ਜਿਨ੍ਹਾਂ ਨੇ ਦੋਵਾਂ ਦੇਸ਼ਾਂ ਦੇ ਵਿੱਚ ਸਮਝੌਤਾ ਕਰਵਾਤਾ। ਸੋ ਦੋਵਾਂ ਦੇਸ਼ਾਂ ਨੂੰ ਅਪੀਲ ਕਿ ਜੋ ਦੋਨਾਂ ਦੇਸ਼ਾਂ ਦੇ ਵਿੱਚ ਸਮਝੌਤਾ ਹੋਇਆ ਏ, ਉਸ ਸਮਝੌਤੇ ਦੇ ਉੱਪਰ ਬਰਕਰਾਰ ਰਹਿਣਾ, ਇੱਕ ਦੂਜੇ ਦੇ ਉੱਪਰ ਕਿਸੇ ਤਰੀਕੇ ਦਾ ਕੋਈ ਵੱਧ ਚੜ੍ਹ ਕੇ ਕੋਈ ਵੀ ਕਿਸੇ ਤਰੀਕੇ ਦਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਦੇਸ਼ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ, ਆਮ ਨਾਗਰਿਕ ਜਿਹੜਾ ਆਪਣੇ ਘਰ ਦੇ ਮਾਹੌਲ ਦੇ ਵਿੱਚ ਸੇਫ ਰਵੇ, ਸਮਾਜ ਦੇ ਵਿੱਚ ਸੇਫ ਰਵੇ। ਪਾਕਿਸਤਾਨ ਦੇ ਵਿੱਚ ਜਿਹੜੇ ਟੈਰਰਿਜ਼ਮ, ਉਹਨਾਂ ਦੇ ਜਿਹੜੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਗੋਲਾਬਾਰੀ ਕਰਕੇ ਡਰੋਨ ਦੇ ਰਾਹੀਂ ਭਾਰਤ ਵਾਲਿਆਂ ਨੇ ਉਹਨਾਂ ਨੂੰ ਠੋਕਵਾਂ ਜਵਾਬ ਦਿੱਤਾ, ਉਹਨਾਂ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਇਆ। ਉਮੀਦ ਕਰਦੇ ਹਾਂ ਕਿ ਪਾਕਿਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਆਮ ਨਾਗਰਿਕ ਨੂੰ ਨੁਕਸਾਨ ਨਹੀਂ ਹੋਇਆ ਹੋਵੇਗਾ, ਪਰ ਫਿਰ ਵੀ ਜੇ ਕਿਸੇ ਤਰੀਕੇ ਦਾ ਕੋਈ ਦੋਨਾਂ ਦੇਸ਼ਾਂ ਦੇ ਵਿੱਚ ਕੋਈ ਆਮ ਜਨਤਾ ਨੂੰ ਲੈ ਕੇ ਨੁਕਸਾਨ ਹੋਇਆ ਤੇ ਉਸ ਦੀ ਭਰਪਾਈ ਨਹੀਂ ਹੋ ਸਕਦੀ, ਕਿਉਂਕਿ ਜਿਸ ਦਾ ਪੁੱਤ ਚਲਾ ਗਿਆ, ਜਿਸ ਦਾ ਪਿਤਾ ਚਲਾ ਗਿਆ, ਜਿਸ ਦਾ ਭਰਾ ਚਲਾ ਗਿਆ, ਇਹ ਤੇ ਉਸ ਨੂੰ ਪਤਾ ਏ। ਸਰਹੱਦਾਂ ਦੇ ਉੱਤੇ ਸਾਡੇ ਫੌਜੀ ਵੀਰ ਜਿਹੜੇ ਕਿ ਕਈ ਮਾਵਾਂ ਦੇ ਇਕਲੌਤੇ ਪੁੱਤ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਏ। ਜੋ ਵੀ ਦੋਨਾਂ ਦੇਸ਼ਾਂ ਦੀ ਜੰਗ ਨੂੰ ਲੈ ਕੇ ਕੋਈ ਵੀ ਘਾਟਾ ਪਿਆ ਹੈ, ਉਸ ਘਾਟੇ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਨੁਕਸਾਨ ਹੋ ਜਾਂਦਾ ਏ, ਉਹ ਨੁਕਸਾਨ ਦੀ ਭਰਪਾਈ ਕਰਨੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦੀ ਏ।
ਜੋ ਪਹਿਲਗਾਮ ਦੇ ਵਿੱਚ ਹੋਇਆ ਕਿ ਜਿਨ੍ਹਾਂ ਭੈਣਾਂ ਦੇ ਸਿੰਦੂਰ ਬੁਝ ਗਏ, ਜਿਨ੍ਹਾਂ ਦੇ ਸੁਹਾਗ ਮਿਟ ਗਏ, ਉਹਨਾਂ ਦੀ ਭਰਪਾਈ ਨਹੀਂ ਹੋ ਸਕਦੀ। ਜੰਗ ਲੜੀ ਜਾ ਸਕਦੀ ਏ, ਜੰਗ ਦੇ ਵੀ ਆਪੋ ਆਪਣੇ ਪਹਿਲੂ ਹੁੰਦੇ ਨੇ, ਕੰਡੀਸ਼ਨਾਂ ਹੁੰਦੀਆਂ ਨੇ। ਤੇ ਸਿਆਣਿਆਂ ਨੇ ਕਿਹਾ, ਜੰਗ ਦੇ ਵਿੱਚ ਤੇ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ, ਲੇਕਿਨ ਜੰਗ ਜਿਹੜੀ ਕੁਝ ਕੰਡੀਸ਼ਨਾਂ ਦੇ ਨਾਲ ਲੜੀ ਜਾਂਦੀ ਏ। ਅਗਰ ਇਹ ਵਾਲੀ ਜਿਹੜੀ ਜੰਗ ਏ, ਇਹ ਵਾਲੀ ਜੰਗ ਜ਼ਿਆਦਾ ਲੰਮੀ ਚੱਲਦੀ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਦੋਨਾਂ ਦੇਸ਼ਾਂ ਦੇ ਲੈ ਕੇ। ਅਗਰ ਜ਼ਿਆਦਾ ਲੰਮੀ ਜੰਗ ਚੱਲਦੀ ਤੇ ਇਸ ਜੰਗ ਦੇ ਕਿਸ ਕਿਸ ਤਰੀਕੇ ਦੇ ਨੁਕਸਾਨ ਹੋ ਸਕਦੇ ਸੀਗੇ। ਦੋਨਾਂ ਦੇਸ਼ਾਂ ਦੇ ਕੋਲ ਨਿਊਕਲੀਅਰ ਹਥਿਆਰ ਨੇ। 1945 ਦੇ ਵਿੱਚ ਅਮਰੀਕਾ ਵੱਲੋਂ ਜਾਪਾਨ ਦੇ ਨਾਗਾਸਾਕੀ ਤੇ ਹਿਰੋਸ਼ੀਮਾ ਦੇ ਅੰਦਰ ਜਿਹੜੇ ਕਿ ਪਰਮਾਣੂ ਬੰਬ ਗਿਰਾਏ ਗਏ ਸੀਗੇ। ਇੱਕ ਬੰਬ ਲਗਭਗ ਲੱਖ ਤੋਂ ਲੈ ਕੇ 1.5 ਲੱਖ ਜਿਹੜਾ ਕਿ ਮਨੁੱਖਤਾ ਦੀ ਜਾਨ ਲੈ ਲੈਂਦਾ ਹੈ। ਅਗਲੀ ਜਾਨ ਨਹੀਂ, ਉਸ ਤੋਂ ਬਾਅਦ ਉਹਦੇ ਅਗਲੇ ਬੰਨੇ ਨੁਕਸਾਨ ਹੋਰ ਕੀ ਨੇ? ਕਈ ਸਾਲਾਂ ਤੱਕ ਬਰਸਾਤ ਨਹੀਂ ਹੁੰਦੀ, ਵਿਕਲਾਂਗ ਪੈਦਾ ਹੁੰਦੇ ਨੇ, ਧਰਤੀ ਨਸ਼ਟ ਹੋ ਜਾਂਦੀ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਖਤਮ ਹੋ ਜਾਂਦੀ ਹੈ। ਜਿਹੜਾ ਪੈਸਾ ਡਾਲਰ ਕਿਸੇ ਵੀ ਦੇਸ਼ ਦਾ ਉਹ ਡਾਊਨ ਚਲਾ ਜਾਂਦਾ ਹੈ। ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਵੱਖ-ਵੱਖ ਏਰੀਏ ਨੂੰ ਲੈ ਕੇ, ਵੱਖਰੇ ਵੱਖਰੇ ਦੇਸ਼ਾਂ ਨੂੰ ਲੈ ਕੇ, ਕੁੱਲ ਮਿਲਾ ਕੇ ਜੰਗ ਦਾ ਨੁਕਸਾਨ ਹੈ ਕਿ ਜੋ ਸ਼ਾਂਤੀ ਦੇਸ਼ ਦੇ ਵਿੱਚ ਬਣੀ ਹੋਈ ਹੈ, ਇਸ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ। ਜੰਗਾਂ ਲੜਨੀਆਂ ਬਹੁਤ ਮੁਸ਼ਕਲ ਹੈ, ਜੰਗਾਂ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਨੇ। ਜੋ ਸ਼ਹਾਦਤ ਸਰਹੱਦਾਂ ਦੇ ਉੱਪਰ ਫੌਜੀ ਵੀਰਾਂ ਨੇ ਦਿੱਤੀ ਏ, ਉਸ ਨੂੰ ਕੋਟੀ ਕੋਟੀ ਸਲਾਮ ਏ। ਤੇ ਸਾਥੀਓ, ਦੁਆ ਕਰਦੇ ਆਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆਂ ਕਿ ਪੂਰੇ ਵਰਲਡ ਦੇ ਵਿੱਚ, ਵਿਸ਼ਵ ਦੇ ਵਿੱਚ ਸ਼ਾਂਤੀ ਬਣੀ ਰਵੇ। ਤੇ ਸਾਥੀਓ, ਕਿਸੇ ਤਰੀਕੇ ਦੀ ਕੋਈ ਨਵੀਂ ਅਪਡੇਟ ਮਿਲਦੀ ਰਹੇਗੀ, ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ। ਸੋ ਫਿਰ ਇੱਕ ਵਾਰ ਲਾਸਟ ਤੇ ਅਸੀਂ ਉਸ ਪਰਮਾਤਮਾ ਦੇ ਅੱਗੇ, ਉਸ ਪਰਵਰਦਿਗਾਰ ਦੇ ਅੱਗੇ ਸਰਬੱਤ ਦੇ ਭਲੇ ਦੀ ਖੈਰ ਮੰਗਦੇ ਹਾਂ। ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਨਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।